ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਜੇਕਰ ਵਰਦੀ ਵਾਲੇ ਹੀ ਵਰਦੀ ਨੂੰ ਹੱਥ ਪਾਣਗੇ ਤੇ ਤੁਸੀਂ ਹਿਸਾਬ ਲਗਾ ਸਕਦੇ ਕਿ ਆਮ ਲੋਕਾਂ ਦਾ ਕੀ ਬਣਦਾ ਹੋਏਗਾ। ਜੀ ਦੋਸਤੋ, ਗੱਲ ਕਰ ਰਹੇ ਹਾਂ ਪਠਾਨਕੋਟ ਦੇ ਹਲਕਾ ਜਿਹੜਾ ਭੋਆ ਹੈਗਾ, ਉਹਦੇ ਸਰਹੱਦੀ ਇਲਾਕਾ ਜਿਹੜਾ ਹੈਗਾ ਥਾਣਾ ਨਰੋਟ ਜੈਮਲ ਸਿੰਘ, ਉੱਥੋਂ ਦੀ ਪਹਿਲੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਇਹ ਤਸਵੀਰਾਂ ਹੈਗੀਆਂ ਕੋਲੀਆਂ ਨਾਕਾ ਹੈਗਾ ਜਿਹੜਾ ਪੁਲਿਸ ਦਾ, ਦੇਖ ਸਕਦੇ ਹੋ ਪੁਲਿਸ ਕਾਫੀ ਇੱਥੇ ਸਖਤ ਨਜ਼ਰ ਆ ਰਹੀ ਆ, ਹਰ ਆਉਣ ਜਾਣ ਵਾਲੇ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤੁਹਾਨੂੰ ਗੱਲ ਸੁਣਾਵਾਂਗੇ ਕਿ ਦੋ ਦਿਨ ਪਹਿਲੇ ਇਸ ਨਾਕੇ ਦੇ ਉੱਤੇ ਇੱਕ ਏਐਸਆਈ ਸੀਗਾ ਅਰਜੁਨ ਸਿੰਘ, ਜਿਹੜਾ ਮੌਜੂਦਾ ਸੀਗਾ ਡਿਊਟੀ ਤੇ। ਨਰੋਟ ਜੈਮਲ ਸਿੰਘ ਥਾਣੇ ਤੋਂ ਐਸਐਚਓ ਆਪਣੇ ਗਨਮੈਨਾਂ ਨਾਲ ਆਂਦਾ ਤੇ ਆ ਕੇ ਉਸ ਨਾਲ ਮਾਰਕੁੱਟ ਕਰਦਾ। ਤਸਵੀਰਾਂ ਨਾਲ ਨਾਲ ਤੁਹਾਨੂੰ ਦੂਸਰੀ ਸਕਰੀਨ ਤੇ ਵੀ ਦਿਖਾ ਰਿਹਾ ਮਾਰ ਕੁਟਾਈ ਦੀਆਂ। ਜਿਹੜਾ ਪੁਲਿਸ ਮੁਲਾਜ਼ਮ ਸੀਗਾ ਜਿਹਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਗਈ ਹੈ, ਦੱਸਦੀ ਕਿ ਉਹ ਇਸ ਵੇਲੇ ਜਿਹੜਾ ਜੇਰੇ ਇਲਾਜ ਜਿਹੜਾ ਹਸਪੀਟਲ ਦੇ ਵਿੱਚ ਦਾਖਲ ਹੈ, ਜਿੱਥੇ ਉਹਦਾ ਇਲਾਜ ਚੱਲ ਰਿਹਾ। ਤੁਹਾਨੂੰ ਤਸਵੀਰਾਂ ਨਾਲ ਨਾਲ ਦਿਖਾ ਰਹੇ ਹਾਂ ਉਸ ਦੀਆਂ ਵੀ, ਉਹਦਾ ਇਲਾਜ ਚੱਲ ਰਿਹਾ। ਦੂਸਰੇ ਪਾਸੇ ਇਹ ਨਾਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਇਹ ਨਾਕਾ ਹੈਗਾ ਕੋਹਲੀਆਂ ਦਾ, ਜਿੱਥੇ ਉਸ ਦੀ ਡਿਊਟੀ ਸੀਗੀ, ਉਹ ਡਿਊਟੀ ਤੇ ਸੀਗਾ ਤੇ ਐਸਐਚਓ ਵੱਲੋਂ ਤੇ ਜਿਹੜੇ ਉਹਦੇ ਗਨਮੈਨਾਂ ਵੱਲੋਂ ਉਹਦੇ ਨਾਲ ਮਾਰ ਕੁਟਾਈ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜਦੋਂ ਉਹਦਾ ਇਲਾਜ ਚੱਲ ਰਿਹਾ, ਉਸ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ ਆਪਣੇ ਉੱਚ ਅਧਿਕਾਰੀਆਂ ਦੇ ਨਾਲ ਤੇ ਉੱਚ ਅਧਿਕਾਰੀਆਂ ਵੱਲੋਂ ਕਹਿੰਦੇ ਨੇ ਐਕਸ਼ਨ ਵੀ ਇੱਕ ਕਾਫੀ ਵੱਡਾ ਲਿਆ ਗਿਆ ਆ। ਐਸਐਚਓ ਨੂੰ ਵੀ ਸਸਪੈਂਡ ਕੀਤਾ ਗਿਆ ਤੇ ਜਿਹੜੇ ਦੋ ਗਨਮੈਨ ਸੀਗੇ ਨਾਲ, ਉਹਨਾਂ ਨੂੰ ਵੀ ਸਸਪੈਂਡ ਕੀਤਾ ਗਿਆ। ਦੋਸਤੋ, ਇੱਥੇ ਸੋਚਣ ਵਾਲੀ ਗੱਲ ਹੈ ਕਿ ਜੇਕਰ ਉਸ ਮੁਲਾਜ਼ਮ ਦੀ ਕੋਈ ਗਲਤੀ ਸੀਗੀ ਜਾਂ ਉਹਨੇ ਦਾਰੂ ਪੀਤੀ ਸੀਗੀ ਜਾਂ ਸੁੱਤਾ ਪਿਆ ਸੀਗਾ, ਤੇ ਉਹਨਾਂ ਦਾ ਫਰਜ਼ ਸੀਗਾ ਜਾਂ ਤੇ ਉਹਨਾਂ ਦਾ ਮੁਲਾਜ਼ਾ ਕਰਵਾਉਂਦੇ ਜਾਂ ਫਿਰ ਆਪਣੇ ਉੱਚ ਅਧਿਕਾਰੀਆਂ ਨਾਲ ਲਿਖਤ ਉਸ ਦੀ ਸ਼ਿਕਾਇਤ ਕਰਦੇ, ਨਾ ਕਿ ਉਹਨੂੰ ਬੁਰੀ ਤਰ੍ਹਾਂ ਕੁੱਟਦੇ ਮਾਰਦੇ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਤੁਹਾਨੂੰ ਕੀਤੀ ਹੋਈ ਡੀਐਸਪੀ ਨਾਲ ਵੀ ਉਹਨਾਂ ਦਾ ਕੀ ਕਹਿਣਾ ਤੇ ਕੀ ਅੱਗੇ ਕਾਰਵਾਈ ਉਹਨਾਂ ਤੇ ਕੀਤੀ ਗਈ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
Arjan Singh ji.
ਕੀ ਗੱਲਬਾਤ ਕੀ ਹੋਈ ਹੈ ਸਾਰੀ?
ਗੱਲਬਾਤ ਸਰ ਕੋਈ ਨਹੀਂ ਹੋਈ ਜੀ ਉੱਥੇ, ਉਹ ਮਤਲਬ ਬਿਨਾਂ ਕੰਮ ਤੋਂ ਆ ਕੇ ਉਹਨੇ ਮਤਲਬ ਮਾਰਨਾ ਕੁੱਟਣਾ ਸ਼ੁਰੂ ਕਰਤਾ ਜੀ।
ਐਸਐਚਓ ਵੱਲੋਂ ਮਾਰਿਆ ਗਿਆ?
ਹਾਂਜੀ ਹਾਂਜੀ।
ਕੀ ਨਾਮ ਕੀ ਉਹਨਾਂ ਦਾ?
ਸਰਬਜੀਤ ਸਿੰਘ।
ਸਰਬਜੀਤ ਸਿੰਘ ਦਾ ਨਾਮ ਹੈ।
ਤੇ ਕਿੱਥੇ ਤੈਨਾਤ ਕਿੱਥੇ ਨੇ ਉਹ?
ਇਹ ਨੋੜੀ ਰਾਮ ਸਿੰਘ ਥਾਣੇ ਲੱਗਿਆ ਜੀ।
ਤੇ ਕਾਰਨ ਕੋਈ ਨਹੀਂ ਦੱਸਿਆ ਕਿ ਕਿਸ ਗੱਲੋਂ ਤੁਹਾਨੂੰ ਮਾਰ ਕੁੱਟ ਰਹੇ ਨੇ?
ਹਾਂਜੀ, ਨਹੀਂ ਦੱਸਿਆ ਜੀ। ਮੈਂ ਜਦੋਂ ਅੱਠ ਨੂੰ ਡਾਂਗਾਂ ਮਾਰ ਕੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਕਿਸ ਕਿਸ ਰੀਝ ਨਾਲ ਤੁਸੀਂ ਮੈਨੂੰ ਡਾਂਗ ਮਾਰ ਰਹੇ ਹੋ?
ਜੀ।
ਕਹਿੰਦੇ ਦੱਬ ਲਓ ਜੀ ਇਹਨੂੰ। ਦੋ ਗਨਮੈਨ ਆ ਕੇ ਪਿੱਛੋਂ ਮੇਰੇ ਝਪੱਟਾ ਮਾਰ ਕੇ ਤੇ ਫੜ ਲਿਆ, ਦੱਬ ਲਿਆ ਨੇ। ਡਰਾਈਵਰ ਨੇ, ਇੱਕ ਡਰਾਈਵਰ ਸੀ, ਉਹ ਮੈਨੂੰ ਪਿੱਛੋਂ ਲੱਕ ਤੋਂ ਫੜ ਕੇ ਥੱਲੇ ਸੱਟ ਲਿਆ ਜੀ।
ਵੱਡੇ ਅਫਸਰਾਂ ਨੂੰ ਤੁਸੀਂ ਕੰਪਲੇਂਟ ਕੀਤੀ ਇਸ ਚੀਜ਼ ਦੀ?
ਹਾਂਜੀ, ਕੀਤੀ ਹੈ ਜੀ।
ਕੀ ਕਹਿਣਾ ਉਹਨਾਂ ਦਾ?
ਉਹ ਕਹਿੰਦੇ ਕੋਈ ਨਹੀਂ, ਤੁਹਾਡੇ ਕਾਰਵਾਈ ਤੇ ਕਰਨੇ ਆ ਜੀ।
ਹੁਣ ਤੁਸੀਂ ਕੀ ਮੰਗ ਕਰ ਰਹੇ ਹੋ?
ਸਰ, ਐਮ ਆਰ ਆਈ ਹੁਣ ਸਵੇਰੇ ਮਿਲਣੀ ਹੈ ਜੀ, ਇੱਦਾਂ ਨਹੀਂ ਮਿਲੀ ਨਹੀਂ।
ਜੀ।
ਅਤੇ ਇਹਦਾ ਸਿਰ ਇਹ ਮਤਲਬ ਜੋ ਅਫਸਰ ਕਾਰਵਾਈ ਕਰਨਗੇ, ਸੀਨੀਅਰ ਅਫਸਰ।
ਠੀਕ ਹੈ।
ਸੁਨੀਤਾ ਕੁਮਾਰੀ ਸਰ।
ਕੀ ਗੱਲਬਾਤ ਕੀ ਹੋਈ ਹੈ? ਤੁਹਾਨੂੰ ਕਿਵੇਂ ਸਾਰਾ ਵਾਕਿਆ ਪਤਾ ਲੱਗਿਆ ਜੀ?
ਸਰ, ਇਹ ਸਵੇਰੇ ਡਿਊਟੀ ਤੋਂ ਆਏ ਆ, ਅ, ਸਵੇਰੇ ਅੱਠ ਵਜੇ ਦਾ ਟਾਈਮ ਸੀ। ਸਵੇਰੇ ਡਿਊਟੀ ਤੋਂ ਆਏ ਆ ਤੇ ਮੈਂ ਇਹਨਾਂ ਨੂੰ ਸੱਟਾਂ ਦੇਖੀਆਂ ਲੱਗੀਆਂ ਹੋਈਆਂ ਹੱਥ 'ਚ। ਮੈਂ ਇਹਨਾਂ ਨੂੰ ਪੁੱਛਿਆ ਕਿ ਇਹ ਕੀ ਹੋਇਆ ਮਤਲਬ, ਤੇ ਇਹਨਾਂ ਨੇ ਦੱਸਿਆ ਕਿ ਮੇਰੇ ਨਾਲ ਥੋੜ੍ਹਾ ਇੱਦਾਂ ਝਗੜਾ ਜਿਹਾ ਹੋ ਗਿਆ। ਮੈਂ ਕਿਹਾ ਕੀ ਗੱਲ? ਕਹਿੰਦੇ ਮੈਨੂੰ ਤਾਂ ਪਤਾ ਵੀ ਨਹੀਂ ਆ ਕੁਛ ਵੀ, ਤੇ ਇਸ ਤਰ੍ਹਾਂ ਮੈਨੂੰ ਮੇਰੇ ਮੇਰੇ ਐਸ ਐਚ ਓ ਨੇ ਮੈਨੂੰ ਮਾਰਿਆ। ਤੇ ਉਹਨਾਂ ਨਾਲ ਮਤਲਬ ਮੈਂ ਕਿਹਾ ਤੁਸੀਂ ਕ- ਅ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਮਤਲਬ ਆਪਣੇ ਅਫਸਰ ਨੂੰ ਇਤਲਾਹ ਦਿੱਤੀ? ਕਹਿੰਦੇ ਹਾਂ, ਮੈਂ ਰਾਤੀ ਸਵੇਰੇ ਸਾਢੇ ਚਾਰ ਗੱਲ ਹੋਈ ਆ ਉਹਨਾਂ ਨਾਲ। ਮੈਂ ਕਿਹਾ ਕੀ ਕਹਿ ਰਹੇ ਆ? ਕਹਿੰਦੇ ਕਿ ਕਹਿ ਰਹੇ ਕਿ ਵੀ ਤੁਸੀਂ ਪਹਿਲੇ ਆਪਣਾ ਮੈਡੀਕਲ ਕਰਵਾਓ ਤੇ ਉਸ ਤੋਂ ਬਾਅਦ ਕਹਿੰਦੇ ਇਹਦੇ 'ਤੇ ਕਾਰਵਾਈ ਕੀਤੀ ਜਾਏਗੀ।
ਕਿਹੜੇ ਅਫਸਰਾਂ ਨੂੰ ਤੁਸੀਂ ਮਿਲੇ ਹੋ ਜਾ ਕੇ?
ਸਰ, ਅਸੀਂ ਐਸ ਐਸ ਪੀ ਦਫ਼ਤਰ ਗਏ ਹਾਂ। ਸਰ, ਉੱਥੇ ਮਤਲਬ ਐਪਲੀਕੇਸ਼ਨ ਅਸੀਂ ਦੇਣ ਗਏ, ਲੇਕਿਨ ਐਸ ਐਸ ਪੀ ਸਰ ਨਹੀਂ ਮਿਲੇ। ਲੇਕਿਨ ਅਸੀਂ ਉਹਨਾਂ ਨੂੰ ਫੋਨ ਕਰ ਲਿਆ, ਲੇਕਿਨ ਫੋਨ ਕਰਕੇ ਉਹਨਾਂ ਨੇ ਕਿਹਾ ਸਾਨੂੰ ਕਿ ਤੁਸੀਂ ਡੀ ਐਸ ਪੀ ਨੂੰ ਐਪਲੀਕੇਸ਼ਨ ਦੇ ਜਾਓ, ਅਸੀਂ ਉਹਨਾਂ ਨਾਲ ਮਿਲ ਕੇ ਮੈਂ ਖੁਦ ਆਪਣਾ ਰਿਸੀਵ ਕਰਾਂਗਾ ਐਪਲੀਕੇਸ਼ਨ।
ਤੇ ਐਸਐਚਓ ਦਾ ਨਾਮ ਕੀ ਹੈ ਜਿਨ੍ਹਾਂ ਨੇ ਇਹਨਾਂ ਨਾਲ ਮਾਰਕੁਟਾਈ ਕੀਤੀ ਹੈ?
ਸਰਬਜੀਤ ਸਿੰਘ ਸਰ।
ਤੇ ਹੁਣ ਕੀ ਮੰਗ ਕੀ ਕਰ ਰਹੇ ਹੋ ਤੁਸੀਂ?
ਸਰ, ਮਤਲਬ ਤੁਸੀਂ ਖੁਦ ਦੇਖੋ ਕਿ ਇੱਕ ਮੁਲਾਜ਼ਮ ਹੀ ਮੁਲਾਜ਼ਮ ਨੂੰ ਮਾਰ ਰਿਹਾ ਤੇ ਅਗ ਅਦਰਵਾਈਜ਼ ਇਹਨਾਂ ਨੂੰ ਜ਼ਿਆਦਾ ਚੋਟ ਲੱਗਦੀ, ਜੇ ਸਿਰ 'ਚ ਚੋਟ ਲੱਗ ਜਾਂਦੀ, ਜਿੱਦਾਂ ਇਹਨੂੰ ਮਾਰ ਕੇ ਸੁੱਟ ਗਏ ਆ, ਇਹਨਾਂ ਨੂੰ ਬੇਹੋਸ਼ ਕਰਕੇ ਸੁੱਟ ਗਏ ਆ ਇੱਥੇ, ਤੇ ਜੇ ਇਹਨਾਂ ਨੂੰ ਜ਼ਿਆਦਾ ਸੱਟ ਗਈ ਤੇ ਸਰ ਸਾਡਾ ਅਸੀਂ ਕਿਸ ਨੂੰ ਦੱਸ ਸਕਦੇ ਕਿ ਕੀ ਹੋਇਆ ਉੱਥੇ ਬਾਹਰ।
ਇਹ ਅ, ਮੇਰੇ ਕੋਲ ਮੇਰੇ ਨੋਟਿਸ 'ਚ ਆਈ ਹੈ ਗੱਲ। ਮੈਂ ਇਸ ਦੇ ਸੰਬੰਧ ਵਿੱਚ ਜਿਹੜੀ ਆਪਣੀ ਪੂਰੀ ਤਹਿਕੀਕਤ ਕਰ ਰਿਹਾ ਅਤੇ ਜਿਹੜਾ ਆਪਣਾ ਮੁਲਾਜ਼ਮ ਦੇ ਨਾਲ ਕੁੱਟਮਾਰ ਹੋਈ ਹੈ, ਮੇਰੀ ਉਹਦੇ ਨਾਲ ਵੀ ਗੱਲਬਾਤ ਹੋਈ ਆ ਔਰ ਜੋ ਕਿ ਬਹੁਤ ਹੀ ਮਾੜੀ ਘਟਨਾ ਹੈ। ਜੇਕਰ ਕੋਈ ਗੱਲਬਾਤ ਸੀ, ਜੇਕਰ ਉਹ ਭਾਵੇਂ ਡਿਊਟੀ 'ਤੇ ਸੁੱਤਾ ਪਾਇਆ ਗਿਆ ਸੀ ਅਤੇ ਐਸ ਐਚ ਓ ਨੂੰ ਅਜਿਹਾ ਨਹੀਂ ਸੀ ਕਰਨਾ ਚਾਹੀਦਾ। ਇਹ ਡਿਸਪਲਿਨ ਫੋਰਸ ਦਾ ਮੈਂਬਰ ਆ, ਉਹਦੇ ਖਿਲਾਫ ਲਿਖ ਕੇ ਭੇਜਣਾ ਚਾਹੀਦਾ ਸੀ। ਸੋ ਜਿਹੜੀ ਉਹਨਾਂ ਨੇ ਇਹ ਉਹਨਾਂ ਨੂੰ ਕੁੱਟਮਾਰ ਕੀਤੀ ਹੈ, ਉਹਦੇ ਸੰਬੰਧ ਵਿੱਚ ਜਿਹੜਾ ਐਸ ਐਚ ਓ ਅਤੇ ਉਹਦੇ ਗਨਮੈਨਾਂ ਨੂੰ ਅਸੀਂ ਸਸਪੈਂਡ ਕਰਕੇ ਪੁਲਿਸ ਲਾਈਨ ਹਾਜ਼ਰ ਕਰ ਦਿੱਤਾ ਅਤੇ ਬਾਕੀ ਜਿਹੜੀ ਇਨਵੈਸਟੀਗੇਸ਼ਨ ਮੇਰੀ ਜਾਰੀ ਹੈ।